ਅੰਦਰ ਇੱਕ ਮੀਟਿੰਗ ਚੱਲ ਰਹੀ ਹੈ, ਮੀਟਿੰਗ ਤੋਂ ਬਾਅਦ ਬਾਹਰ ਆ ਕੇ ਆਪਣਾ ਸਟੈਂਡ ਸਪਸ਼ਟ ਕੀਤਾ ਜਾਏਗਾ। ਨਾਲ ਨਾਲ ਗਜੇਂਦਰ ਸ਼ੇਖਾਵਤ, ਕੇਂਦਰੀ ਜਲ ਸਰੋਤ ਮੰਤਰੀ, ਉਹਨਾਂ ਵੱਲੋਂ ਵੀ ਬਾਹਰ ਆ ਕੇ ਕੁਝ ਸਮੇਂ ਦੇ ਵਿੱਚ ਆਪਣਾ ਜਿਹੜਾ ਇਹ ਰੁਖ ਸਪਸ਼ਟ ਕੀਤਾ ਜਾਏਗਾ ਕਿ ਆਖਿਰਕਾਰ ਅੰਦਰ ਹੋਇਆ ਕੀ। ਲੇਕਿਨ ਹਾਲੇ ਤੱਕ ਪੰਜਾਬ ਦੇ ਮੁੱਖ ਮੰਤਰੀ ਦੇ ਜੋ ਬਿਆਨ ਸਾਹਮਣੇ ਆਏ ਨੇ, ਉਹਨਾਂ ਵੱਲੋਂ ਸਾਫ਼ ਤੌਰ ਤੇ ਗੱਲਬਾਤ ਕਹੀ ਗਈ ਹੈ ਕਿ ਅਸੀਂ ਆਪਣਾ ਰੁਖ ਅੰਦਰ ਸਪਸ਼ਟ ਕਰ ਦਿੱਤਾ ਹੈ।
ਬਿਲਕੁਲ,
ਜੋ ਵੀ ਗੱਲਬਾਤ ਹੋਈ ਆ ਉਹ ਇਹੀ ਹੋਈ ਹੈ ਕਿ ਅਸੀਂ ਜਿਹੜਾ ਪੰਜਾਬ ਦੇ ਵਿੱਚੋਂ ਪਾਣੀ ਨਹੀਂ ਦੇ ਸਕਦੇ ਹੋਰ। ਤਾਂ ਇਹ ਪੂਰਾ ਸਿਨੈਰੀਓ ਇਸ ਸਮੇਂ ਪੰਜਾਬ ਦਾ ਬਣਿਆ ਹੋਇਆ। ਹਾਲਾਂਕਿ ਸਾਢੇ ਚਾਰ ਦਹਾਕਿਆਂ ਤੋਂ ਲਗਾਤਾਰ ਇਸ ਮਸਲੇ ਦੇ ਵਿੱਚ ਵਿਵਾਦ ਬਣਿਆ ਹੋਇਆ।
ਹੂੰ
ਇਹ ਵਿਵਾਦ ਕਿਵੇਂ ਸੁਲਝੇਗਾ? ਕੀ ਸੁਪਰੀਮ ਕੋਰਟ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਦੇ ਅਧੀਨ ਇਹ ਮਾਮਲੇ ਦੇ ਸੌਰਟ ਆਊਟ ਹੋਏਗਾ? ਹਾਲ ਫਿਲਹਾਲ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇੱਕ ਸੋਲੂਸ਼ਨ ਵੀ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਉਹ ਸੋਲੂਸ਼ਨ ਦਿੱਤਾ ਗਿਆ ਸੀ ਕਿ S Y L ਦੇ ਜ਼ਰੀਏ Y S L ਦੀ ਗੱਲਬਾਤ ਕਰਨੀ ਚਾਹੀਦੀ ਆ, ਤੇ ਸੋਲੂਸ਼ਨ Y S L ਤੋਂ ਜਿਹੜਾ ਹੈਗਾ ਉਹ ਮਿਲ ਸਕਦਾ।
ਬਿਲਕੁਲ, ਹੂੰ
ਹਾਲ ਫਿਲਹਾਲ ਦੇਖਣਾ ਹੋਏਗਾ ਕਿ ਸੁਪਰੀਮ ਕੋਰਟ ਦੇ ਵਿੱਚ ਕੀ ਹੁੰਦਾ, ਲੇਕਿਨ ਉਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਪਸ਼ਟ ਕਰ ਚੁੱਕੇ ਨੇ ਆਪਣਾ ਰੁਖ ਤੇ ਹਰਿਆਣਾ ਦੇ ਮੁੱਖ ਮੰਤਰੀ ਕੀ ਕਹਿੰਦੇ ਨੇ, ਇਹ ਕੁਛ ਹੀ ਦੇਰ ਦੇ ਵਿੱਚ ਸਪਸ਼ਟ ਹੋ ਜਾਣਾ।
ਬਿਲਕੁਲ ਰਵਿੰਦਰ, ਭਗਵੰਤ ਮਾਨ ਆਪਣਾ ਰੁਖ ਸਪਸ਼ਟ ਕਰ ਚੁੱਕੇ ਨੇ, ਦੱਸ ਚੁੱਕੇ ਨੇ ਅਸੀਂ ਕਿ ਇਹ ਪੁਰਾਣੇ ਸਟੈਂਡ ਤੇ ਕਾਇਮ ਹੈ।
ਜੀ
ਰਵਿੰਦਰ, ਇੱਕ ਸਵਾਲ ਇਹ ਵੀ ਹੁੰਦਾ ਹੈ ਕਿ ਪਿਛਲੇ ਸਾਢੇ ਚਾਰ ਦਹਾਕੇ ਤੋਂ ਮਸਲਾ ਚੱਲਦਾ ਆ ਰਿਹਾ ਸੀ, ਸਰਕਾਰਾਂ ਆਈਆਂ ਗਈਆਂ, ਸਾਰੀ ਪਾਰਟੀਆਂ ਰਹੀਆਂ, ਪਰ ਹੱਲ ਨਹੀਂ ਹੋਇਆ। ਹੁਣ ਲੋਕ ਸਭਾ ਚੁਣਾਵ ਨੇ ਇੱਕ ਵਾਰ ਫਿਰ ਤੋਂ ਇਹ ਮਸਲਾ ਗਰਮਾਇਆ, ਤੇ ਆਖਰ ਕਿਉਂ ਚੋਣਾਂ ਦੇ ਅੱਗੇ ਇਹ S Y L ਦਾ ਜਿੰਨ ਇੱਕ ਵਾਰੀ ਸਾਹਮਣੇ ਆ ਜਾਂਦਾ, S Y L ਦਾ ਮੁੱਦਾ ਭਖਦਾ ਦਿਖਾਈ ਦਿੰਦਾ ਹੈ?
ਬਿਲਕੁਲ ਜ਼ਾਹਿਰ ਤੌਰ ਤੇ ਸਿਰਫ ਲੋਕ ਸਭਾ ਚੋਣਾਂ ਨਹੀਂ ਹੈ, ਚਾਹੇ ਉਹ ਵਿਧਾਨ ਸਭਾ ਚੋਣਾਂ ਹੋਣ ਪੰਜਾਬ ਦੇ ਵਿੱਚ ਜਾਂ ਫਿਰ ਹਰਿਆਣਾ ਦੇ ਵਿੱਚ ਹੋਣ, ਇਹ ਮਸਲਾ ਭਖਦਾ ਰਹਿੰਦਾ ਹਮੇਸ਼ਾ ਹੀ।
ਹੂੰ ਬਿਲਕੁਲ,
ਸਿਆਸੀ ਤੌਰ ਤੇ ਇਸ ਦੀ ਲੜਾਈ ਲੜੀ ਜਾ ਰਹੀ ਹੈ ਤੇ ਦੂਸਰੇ ਪਾਸੇ ਕਾਨੂੰਨੀ ਤੌਰ ਤੇ ਇਸ ਦੀ ਲੜਾਈ ਲੜੀ ਜਾ ਰਹੀ ਹੈ। ਕਾਨੂੰਨੀ ਤੌਰ ਤੇ ਸੁਪਰੀਮ ਕੋਰਟ ਦੇ ਵਿੱਚ ਕੇਸ ਦੀ ਲੜਾਈ ਲੜੀ ਜਾ ਰਹੀ ਹੈ ਤੇ ਸਿਆਸੀ ਤੌਰ ਤੇ ਸਾਰੀਆਂ ਪਾਰਟੀਆਂ ਸਟੇਟਾਂ ਦੇ ਵਿੱਚ ਇਲੈਕਸ਼ਨ ਦੌਰਾਨ ਇਹ ਲੜਾਈ ਲੜਦੀਆਂ। ਤੇ ਇਹ ਤਮਾਮ ਚੀਜ਼ਾਂ ਤਾਂ ਇੱਕ ਸਿਆਸਤ ਦਾ ਵਿਸ਼ਾ ਹੈ ਹੀ ਹੈ, ਲੇਕਿਨ ਇੱਕ ਕਾਨੂੰਨੀ ਵਿਸ਼ਾ ਵੀ ਨਾਲ ਨਾਲ ਬਣਿਆ ਹੋਇਆ।
ਹੂੰ
ਆਖਿਰਕਾਰ ਪੰਜਾਬ ਕੋਲੇ ਕਿੰਨਾ ਪਾਣੀ ਹੈਗਾ? ਕਿ ਪੰਜਾਬ ਦੇ ਕੋਲ ਜਿਹੜਾ ਪਾਣੀ ਹੈਗਾ ਕਿ ਉਹ ਰੈਪੇਰੀਅਨ ਲਾਅ ਦੇ ਤਹਿਤ ਉਹ ਹਰਿਆਣਾ ਨੂੰ ਦਿੱਤਾ ਜਾ ਸਕਦਾ? ਕਿਉਂਕਿ ਅੱਜ ਮੁੱਖ ਮੰਤਰੀ ਵੱਲੋਂ ਇਹ ਸਪਸ਼ਟ ਕੀਤਾ ਗਿਆ ਕਿ ਪੰਜਾਬ ਵੱਲੋਂ ਹਰਿਆਣਾ ਅਤੇ ਰਾਜਸਥਾਨ ਨੂੰ ਜਿਹੜਾ ਪਾਣੀ ਦਿੱਤਾ ਜਾ ਰਿਹਾ ਤਾਂ ਉਹ ਜ਼ਿਆਦਾ ਪਹਿਲਾਂ ਹੀ ਦਿੱਤਾ ਜਾ ਰਿਹਾ। ਜੋ ਇਸ ਤੋਂ ਪਹਿਲਾਂ ਐਗਰੀਮੈਂਟ ਹੋਏ ਸੀ, ਉਹਨਾਂ ਐਗਰੀਮੈਂਟ ਤੋਂ ਜ਼ਿਆਦਾ ਪਾਣੀ ਦਿੱਤਾ ਜਾ ਰਿਹਾ, ਤਾਂ ਪੰਜਾਬ ਕੋਲੇ ਪਾਣੀ ਨਹੀਂ ਹੈਗਾ।
ਬਿਲਕੁਲ,
ਤਾਂ ਇਹ ਜਿਹੜਾ ਹੁਣ ਸਪਸ਼ਟ ਕੀਤਾ ਗਿਆ, ਲੇਕਿਨ ਇਹ ਚੋਣਾਂ ਦਾ ਵਿਸ਼ਾ ਜ਼ਰੂਰ ਬਣਿਆ ਰਹਿੰਦਾ ਕਿਉਂਕਿ ਲੋਕ ਸਭਾ ਚੋਣਾਂ ਹੈਗੀਆਂ ਨੇ, ਪੰਜਾਬ ਦੇ ਵਿੱਚ ਵੀ ਇਹ ਚੋਣਾਂ ਹੋਣਗੀਆਂ, ਹਰਿਆਣਾ 'ਚ ਵੀ ਹੋਣਗੀਆਂ, ਪੂਰੇ ਦੇਸ਼ ਪੱਧਰ ਦੀਆਂ ਚੋਣਾਂ ਨੇ। ਤਾਂ ਉਸ ਤੋਂ ਪਹਿਲਾਂ ਜ਼ਾਹਿਰ ਤੌਰ ਤੇ ਇਹ ਮਸਲਾ ਭਖਦਾ ਹੋਇਆ ਜ਼ਰੂਰ ਦਿਖੇਗਾ, ਲੇਕਿਨ ਹਾਲ ਫਿਲਹਾਲ ਇਸ ਸਿਆਸਤ ਦੇ ਉੱਤੇ।
ਠੀਕ ਹੈ ਠੀਕ ਹੈ ਰਵਿੰਦਰ, ਤੁਹਾਡੇ ਤੋਂ ਅਸੀਂ ਪਲ ਪਲ ਦੀ ਜਾਣਕਾਰੀ ਲੈਂਦੇ ਰਹਾਂਗੇ। ਫਿਲਹਾਲ ਦੇ ਲਈ ਸ਼ੁਕਰੀਆ। ਸੋ ਭਗਵੰਤ ਮਾਨ ਆਪਣਾ ਸਟੈਂਡ ਸਪਸ਼ਟ ਕਰ ਚੁੱਕੇ ਨੇ। ਥੋੜੀ ਹੀ ਦੇਰ ਦੇ ਵਿੱਚ ਹਰਿਆਣਾ ਦੇ C M Manohar Lal Khattar press conference ਕਰਨਗੇ। ਕੀ ਕੁਝ ਮਨੋਹਰ ਲਾਲ ਦੇ ਵੱਲੋਂ ਬਿਆਨਬਾਜ਼ੀ ਹੁੰਦੀ ਹੈ, ਕੀ ਕੁਝ ਉਹਨਾਂ ਦੇ ਵੱਲੋਂ ਤਰਕ ਤੇ ਦਲੀਲਾਂ ਹੁੰਦੀਆਂ ਨੇ, ਇਹ ਵੇਖਣਾ ਬੇਹੱਦ ਅਹਿਮ ਹੋਏਗਾ। ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ, ਰੁਕਦੇ ਇੱਕ ਛੋਟੇ ਜਿਹੇ ਬ੍ਰੇਕ ਲਈ।